ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲ। ਹੁਣ ਇੱਕ ਗੁਰੂ ਸੰਗਤ ਜੀ ਸਵਾਲ ਪੈਦਾ ਹੁੰਦਾ ਹੈ ਵੀ ਗੁਰੂ ਦੇ ਨਾਲ ਕਿਸ ਤਰ੍ਹਾਂ ਰਿਹਾ ਜਾਂਦਾ ਹੈ, ਵੀ ਅਸੀਂ ਗੁਰਦੁਆਰੇ ਬੈਠੇ ਰਹੀਏ, ਅਸੀਂ ਕਿਸ ਤਰ੍ਹਾਂ ਗੁਰੂ ਨਾਲ ਰਹਿ ਸਕਦੇ ਹਾਂ? ਕਿਉਂਕਿ ਸਾਧ ਸੰਗਤ ਜੀ, ਧਿਆਨ ਦੇਣਾ, ਗੁਰੂ ਜੋ ਹੈ ਸ਼ਬਦ ਰੂਪ ਹੈ ਤੇ ਸਿੱਖ ਸੁਰਤ ਰੂਪ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਭ ਕਿਰਪਾ ਕਰਦੇ ਆ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛੱਡੇ। ਗੁਰ ਮੇਰੇ ਸੰਗ ਸਦਾ ਹੈ ਨਾਲ। ਹੁਣ ਸਨਮੁਖ ਦੀ ਗੱਲ ਜੋ ਗੁਰੂ ਅਮਰਦਾਸ ਜੀ ਕਰ ਰਹੇ ਆ, ਮਾਫ ਕਰਨਾ, ਕਈ ਵੇਲੇ ਆਪਾਂ ਮੱਥਾ ਟੇਕਦੇ ਆ, ਸਾਡੀ ਇੱਕ ਭਾਵਨਾ ਹੈ, ਅਸੀਂ ਪੁੱਠੇ ਪੈਰ ਵਾਪਸ ਜਾਂਦੇ ਹਾਂ ਕਿ ਗੁਰੂ ਸਾਹਿਬ ਵੱਲ ਕਿਤੇ ਪਿੱਠ ਨਾ ਹੋਵੇ। ਇਹ ਇੱਕ ਸਾਡੀ ਬਾਹਰੀ ਤੌਰ ਤੇ ਭਾਵਨਾ ਹੋ ਸਕਦੀ ਹੈ, ਪਰ ਸਰੀਰਕ ਤੌਰ ਤੇ ਸਨਮੁਖ ਹੋਣਾ ਤੇ ਮਾਨਸਿਕ ਤੌਰ ਤੇ ਅੰਦਰੋਂ ਜਦੋਂ ਅਸੀਂ ਸਨਮੁਖ ਹੁੰਦੇ ਹਾਂ ਸਤਿਗੁਰ ਸਾਹਿਬ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ। ਛੇ ਨਿਸ਼ਾਨੀਆਂ ਦੱਸੀਆਂ ਗੁਰੂ ਅਮਰਦਾਸ ਮਹਾਰਾਜ ਨੇ ਸਿੱਖ ਦੀ, ਜਿਹੜਾ ਸਨਮੁਖ ਹੈ। ਸਭ ਕਹਿੰਦੇ, ਜੀਉ ਰਹੈ ਗੁਰ ਨਾਲ। ਉਹ ਅੰਦਰੋਂ ਜੀਉ ਰਹੇ ਗੁਰ ਨਾਲ। ਜਿਸ ਤਰ੍ਹਾਂ ਅਸੀਂ ਸ਼ਬਦ ਪੜ੍ਹਦੇ ਹਾਂ, ਪੂਰਾ ਥਾਟ ਬਣਾਇਆ ਪੂਰੈ ਵੇਖੋ ਏਕ ਸਮਾਨਾ, ਇਸ ਪਰਪੰਚ ਮੇਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਸਤਿਗੁਰ ਕੀ ਜਿਸ ਨੂੰ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ। ਇਹ ਬਾਣੀ ਜੋ ਜੀਹੁ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਜੀਉ ਰਹੈ ਗੁਰ ਨਾਲ ਜਿੰਦ ਕਰਕੇ, ਕਿਉਂਕਿ ਗੁਰੂ ਵੀ ਜਿੰਦ ਕਰਕੇ ਅੰਦਰੋਂ ਜੀਉ ਨਾਲ ਸਿੱਖ ਨੂੰ, ਜਿੱਦਾਂ ਆਪਾਂ ਸ਼ਬਦ ਪੜ੍ਹਦੇ ਆ ਨਾ, ਸਤਿਗੁਰ ਸਿੱਖ ਕੋ ਜੀ ਨਾਲ ਸਮਾਵੈ, ਉਹ ਸੰਭਾਲ ਕਰਦਾ। ਸਭ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲ। ਗੁਰੂ ਦੇ ਨਾਲ ਕਿ ਗੁਰੂ ਦੇ ਉੱਪਰ ਭਰੋਸਾ ਰੱਖਣਾ, ਵਿਸ਼ਵਾਸ ਕਰਨਾ। ਤਿੰਨ ਤਰ੍ਹਾਂ ਦਾ ਰਿਸ਼ਤਾ ਹੁੰਦਾ ਸੰਸਾਰ ਦੇ ਵਿੱਚ, ਇੱਕ ਖੂਨ ਦੇ ਰਿਸ਼ਤੇ, ਇੱਕ ਵਿਚਾਰ ਦੇ ਰਿਸ਼ਤੇ ਤੇ ਇੱਕ ਭਰੋਸੇ ਦੇ ਰਿਸ਼ਤੇ। ਆ ਖੂਨ ਦੇ ਰਿਸ਼ਤੇ ਮਾਂ ਬਾਪ, ਭੈਣ ਭਰਾ, ਵਿਚਾਰ ਦਾ ਰਿਸ਼ਤਾ ਕਿਸੇ ਨਾਲ ਵੀ ਸਾਡਾ, ਜਿਹਦੇ ਨਾਲ ਵਿਚਾਰ ਮਿਲਦੇ, ਵਿਚਾਰ ਦਾ ਰਿਸ਼ਤਾ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਵੀ ਗੁਰੂ ਦੀ ਵਿਚਾਰ ਨਾਲ ਵੀ ਸਹਿਮਤ ਹੋਈਏ, ਨਹੀਂ ਹੁੰਦੇ, ਕਿਉਂਕਿ ਗੁਰੂ ਦੀ ਵਿਚਾਰ ਦੇ ਅਸੀਂ ਧਾਰਨੀ ਹੋਣਾ। ਜੋ ਗੁਰੂ ਸਾਹਿਬ ਮਹਾਰਾਜ ਕਹਿੰਦੇ ਆ, ਉਹਦੀ ਵਿਚਾਰ ਦੇ ਨਾਲ ਧਾਰਨੀ ਹੋਣਾ, ਉਹਦੀ ਵਿਚਾਰਧਾਰਾ ਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ। ਤੇ ਸਭ ਤੋਂ ਵਧੀਆ ਜਿਹੜਾ ਰਿਸ਼ਤਾ ਉਹ ਭਰੋਸੇ ਦਾ। ਜੇ ਸਿੱਖ ਨੂੰ ਗੁਰੂ ਤੇ ਭਰੋਸਾ ਹੈ, ਵਿਸ਼ਵਾਸ ਹੈ, ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੇ ਭਰੋਸਾ ਜਿਹੜਾ ਜੀਵਨ ਦੇ ਵਿੱਚ ਜਿੱਦਣ ਅਸੀਂ ਕਮਾ ਲੈਂਦੇ ਹਾਂ, ਉਦਾਹਰਨ ਦੇ ਰਹੇ ਹਾਂ ਸਿੱਖਾਂ ਦੀ, ਗੁਰੂ ਨਾਨਕ ਦੀ ਸਿੱਖ ਬੇਬੇ ਨਾਨਕੀ ਦੀ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਲੋਧੀ ਰਹਿੰਦੇ ਆ, ਬਈ ਨਦੀ ਵਿੱਚ ਸਤਿਗੁਰ ਇਸ਼ਨਾਨ ਕਰਨ ਗਏ। ਹੁਣ ਸੁਲਤਾਨਪੁਰ ਲੋਧੀ ਜਿਹੜਾ ਹੈ, ਬਹੁਤ ਵੱਡਾ ਸ਼ਹਿਰ ਸੀ। ਸਰਦਾਰ ਕਪੂਰ ਸਿੰਘ ਨੇ ਕਿਤਾਬ ਲਿਖੀ ਹੈ ਗੁਰੂ ਗੋਬਿੰਦ ਸਿੰਘ ਦੀ ਵਿਸਾਖੀ, ਉਹਦੇ ਵਿੱਚ ਸੁਲਤਾਨਪੁਰ ਲੋਧੀ ਦਾ ਜ਼ਿਕਰ ਕੀਤਾ। ਸੁਲਤਾਨਪੁਰ ਇੰਨਾ ਵੱਡਾ ਸ਼ਹਿਰ ਸੀ, 32 ਬਾਜ਼ਾਰ ਸਨ ਉਸ ਵੇਲੇ ਸੁਲਤਾਨਪੁਰ ਲੋਧੀ ਦੇ। ਉੱਥੇ ਹਿੰਦੁਸਤਾਨ ਦਾ ਜਿਸ ਵੇਲੇ ਬਾਦਸ਼ਾਹ ਸ਼ਾਹਜਹਾਨ ਸੀ, ਉਹਦਾ ਪੁੱਤਰ ਔਰੰਗਜ਼ੇਬ, ਦੂਸਰਾ ਪੁੱਤਰ ਦਾਰਾ ਸ਼ਿਕੋਹ, ਉਹ ਵੀ ਸੁਲਤਾਨਪੁਰ ਲੋਧੀ ਪੜ੍ਹੇ। ਕਿੱਡਾ ਵੱਡਾ ਸ਼ਹਿਰ ਹੋਇਆ। ਹੁਣ ਜਿਸ ਦਿਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਈ ਨਦੀ ਵਿੱਚ ਪ੍ਰਵੇਸ਼ ਕਰਦੇ ਆ ਤੇ ਸ਼ਾਮ ਹੋ ਜਾਂਦੀ ਹੈ, ਸਤਿਗੁਰੂ ਮਹਾਰਾਜ ਜੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਦਰਸ਼ਨ ਨਹੀਂ ਹੋ ਰਹੇ। ਲੋਕ ਜਿਹੜੇ ਆ ਬੇਬੇ ਨਾਨਕੀ ਦੇ ਘਰ ਵੱਲ ਆਉਣੇ ਸ਼ੁਰੂ ਕਰ ਦਿੱਤੇ ਕਿ ਸ਼ਾਇਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਾਣੀ ਦੇ ਵਿੱਚ ਡੁੱਬ ਗਏ। ਤੇ ਸਾਧ ਸੰਗਤ ਜੀ, ਏਡਾ ਵੱਡਾ ਬੇੜਾ ਨਹੀਂ ਸੀ ਜਿੰਨੇ ਲੋਕ ਇਕੱਠੇ ਹੋ ਗਏ। ਤੇ ਕਿੰਨਾ ਭਰੋਸਾ ਸੀ ਬੇਬੇ ਨਾਨਕੀ ਨੂੰ, ਅਡੋਲ ਬੈਠੀ, ਸੇਵਾ ਵਿੱਚ ਲੱਗ ਗਈ, ਕਿਉਂਕਿ ਇੰਨਾ ਪਿਆਰ ਉਹਨਾਂ ਲੋਕਾਂ ਦੇ ਵਿੱਚ, ਇੰਨੀ ਬਖਸ਼ਿਸ਼ਾਂ ਗੁਰੂ ਨਾਨਕ ਸਾਹਿਬ ਨੇ ਕੀਤੀਆਂ, ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ। ਪਰ ਇੱਕ ਹੈ ਬੇਬੇ ਨਾਨਕੀ, ਉਹਦੀ ਅੱਖ ਦੇ ਵਿੱਚ ਹੰਝੂ ਨਹੀਂ ਹੈ। ਰਾਤ ਬੀਤ ਗਈ, ਦੂਸਰਾ ਦਿਨ ਆ ਗਿਆ, ਕੀ ਬੇਬੇ ਨਾਨਕੀ ਰੋਂਦੀ ਨਹੀਂ ਹੈ?
ਜਿਸ ਤਰ੍ਹਾਂ ਅੱਜ ਵੀ ਕਈ ਵੇਲੇ ਕੀਤਾ ਜਾਂਦਾ ਹੈ, ਕਈ ਵੇਲੇ ਨੂੰ ਕਿਸੇ ਦੇ ਘਰ ਦੇ ਵਿੱਚ ਇੱਕ ਅਚਾਨਕ ਮੌਤ ਹੋ ਜਾਏ ਤੇ ਉਸ ਮੌਤ ਨੂੰ ਕੀ ਬਰਦਾਸ਼ਤ ਨਹੀਂ ਕਰਦੇ, ਉਹਨਾਂ ਦੀ ਜ਼ੁਬਾਨ ਹੀ ਬੰਦ ਹੋ ਜਾਂਦੀ। ਉਹਨਾਂ ਨੇ ਆਖਿਆ ਵੀ ਇਹ ਬੋਲ ਨਹੀਂ ਰਹੀ, ਇਹਨੂੰ ਬੁਲਾਇਆ ਜਾਏ, ਇਹਨੂੰ ਗਮ ਹੋ ਜਾਏਗਾ, ਨਹੀਂ ਤਾਂ ਇਹਨੂੰ ਰਵਾਉਣਾ ਚਾਹੀਦਾ ਹੈ। ਜਿੰਨੇ ਤੱਕ ਰੋਏਗੀ ਨਾ ਤੈਨੂੰ। ਇਕੱਠੀਆਂ ਹੋ ਗਈਆਂ ਸੁਲਤਾਨਪੁਰ ਦੀਆਂ ਜਿਹੜੀਆਂ ਸਿਆਣੀਆਂ ਬੀਬੀਆਂ ਸੀ, ਇੱਦਾਂ ਦੀਆਂ ਗੱਲਾਂ ਕਰ ਰਹੀਆਂ ਕਿ ਬੇਬੇ ਨਾਨਕੀ ਰੋਵੇ। ਕਹਿਣ ਲੱਗੇ, ਕਿਸੇ ਦੇ ਚਾਰ ਭਰਾ ਹੁੰਦੇ, ਕਿਸੇ ਦੇ ਪੰਜ, ਉਹ ਤੇਰੇ ਤਾਂ ਇੱਕੋ ਹੀ ਸੀ ਤੇ ਉਹ ਵੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਬੇਬੇ ਨਾਨਕੀ, ਕੋਈ ਅਸਰ ਨਹੀਂ। ਕੀ ਆਪਣੇ ਮਾਂ-ਬਾਪ ਦੀ ਸੇਵਾ ਕਰੇਂਗੀ ਹੁਣ ਤੂੰ? ਤੇਰਾ ਭਰਾ ਕਰੇਗਾ। ਪਤਾ, ਇਦਾਂ ਦੀਆਂ ਗੱਲਾਂ ਕਰਕੇ ਰਵਾਉਣਾ ਚਾਹੁੰਦੇ ਆ। ਦੂਸਰੀ ਰਾਤ ਵੀ ਨਿਕਲ ਗਈ। ਜਦੋਂ ਤੀਸਰਾ ਦਿਨ ਆਇਆ ਨਾ, ਭੱਜ ਭੱਜ ਕੇ ਲੋਕ ਆ ਰਹੇ ਆ ਬੇਬੇ ਨਾਨਕੀ ਦੇ ਘਰ। ਬੇਬੇ, ਉਹ ਤੇਰਾ ਵੀਰ, ਸਾਡਾ ਪੀਰ, ਉਹ ਤਾਂ ਬੇਈਂ ਨਦੀ ਵਿੱਚੋਂ ਬਾਹਰ ਆ ਰਿਹਾ ਹੈ। ਕਹਿੰਦੇ, ਮੈਂ ਤਾਂ ਕਹਿ ਰਹੀ ਹਾਂ, ਤੁਹਾਨੂੰ ਭਰੋਸਾ ਹੀ ਨਹੀਂ ਹੈ। ਮੈਨੂੰ ਤਾਂ ਭਰੋਸਾ ਸੀ, ਕਿਉਂਕਿ ਉਹ ਜਿਹੜਾ ਤਾਰਨ ਵਾਸਤੇ ਹੈ, ਉਹ ਕਿੱਦਾਂ ਡੁੱਬ ਸਕਦਾ ਹੈ? ਭਾਈ ਗੁਰਦਾਸ ਜੀ ਕਹਿੰਦੇ, ਕਲ ਤਾਰਨ ਗੁਰੂ ਨਾਨਕ। ਸਿੱਖ ਨੂੰ ਇੰਨਾ ਭਰੋਸਾ ਹੋਵੇ, ਜਿਹੜਾ ਸਨਮੁਖ ਸਿੱਖ ਹੈ, ਜੇ ਕੋ ਸਿਖੁ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਨਕ। ਗੁਰ ਕੇ ਚਰਨ ਹਿਰਦੇ ਧਿਆਏ। ਗੁਰੂ ਦੇ ਚਰਨ ਕੀ ਆ? ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਧਾਰਨ ਕਰੇ। ਇਹ ਦੂਸਰੀ ਨਿਸ਼ਾਨੀ। ਤੀਸਰੀ ਨਿਸ਼ਾਨੀ ਹੈ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਸਮਾਲੇ ਮਤਲਬ ਯਾਦ ਕਰਨਾ, ਅੰਦਰੋਂ ਰੱਬ ਨੂੰ ਯਾਦ ਕਰਨਾ, ਪਰਮੇਸ਼ਰ ਨੂੰ ਯਾਦ ਕਰਨਾ। ਜਦੋਂ ਨਾ ਗੁਰੂ ਸਾਹਿਬ ਜੀ ਨੇ, ਸਾਧ ਸੰਗਤ ਜੀ, ਗੱਲ ਕੀਤੀ ਤੇ ਅੰਦਰੋਂ ਸ਼ੁਰੂ ਕੀਤੀ, ਆਪਾਂ ਬਾਹਰੋਂ ਗੱਲ ਸ਼ੁਰੂ ਕਰਦੇ ਹਾਂ। ਇਹ ਸ਼ਬਦ ਪੜ੍ਹਦੇ ਹਾਂ ਨਾ, ਸਾਹਿਬ ਕਹਿੰਦੇ, ਅੰਤਰ ਗੁਰ ਆਰਾਧਨਾ। ਅੰਦਰੋਂ ਗੱਲ ਸ਼ੁਰੂ ਕੀਤੀ, ਅੰਤਰ ਗੁਰ ਆਰਾਧਨਾ। ਫਿਰ ਜਦੋਂ ਅਸੀਂ ਅੰਦਰੋਂ ਆਰਾਧਾਂਗੇ, ਸਾਡੀ ਰਸਨਾ ਪੜ੍ਹੇਗੀ, ਜਿਹਵਾ ਜਪ ਗੁਰ ਨਾਉ। ਵੀ ਸਾਡੀਆਂ ਅੱਖਾਂ ਜਿਹੜੀਆਂ, ਸਾਰਿਆਂ ਤੇ ਰੱਬ ਦੇ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਥਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਊਤਮ ਕਾਢੀਏ ਬਿਰਲੇ ਕੇਈ। ਇਹ ਤੀਸਰੀ ਨਿਸ਼ਾਨੀ ਹੈ, ਅੰਦਰੋਂ ਜੁੜਨਾ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਉਹਨੂੰ ਯਾਦ ਕਰਨਾ, ਅੰਦਰੋਂ ਕਿੱਦਾਂ ਯਾਦ ਕਰਨਾ? ਇੱਕ ਹੋਰ ਉਦਾਹਰਨ ਦੇ ਰਿਹਾ, ਕਿਉਂਕਿ ਸਤਿਗੁਰੂ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ। ਮੈਂ ਅੱਜ ਬੇਨਤੀ ਕਰਨਾ ਚਾਹੁੰਦਾ, ਮਹਾਤਮਾ ਬੁੱਧ ਜਦੋਂ ਬ੍ਰਹਮ ਗਿਆਨ ਪ੍ਰਾਪਤ ਕਰਕੇ ਘਰ ਪਹੁੰਚੇ ਤੇ ਉਹਨਾਂ ਦੀ ਘਰਵਾਲੀ ਨੇ ਉਹਨਾਂ ਦੇ ਬੇਟੇ ਰਾਹੁਲ ਨੂੰ ਸਮਝਾਇਆ ਸੀ ਕਿ ਬੇਟਾ, ਜਦੋਂ ਤੂੰ ਪਿਤਾ ਦੇ ਸਾਹਮਣੇ ਜਾਵੇਂ ਨਾ, ਹੱਥ ਦੇ ਵਿੱਚ ਬਾਟਾ ਲੈ ਕੇ ਜਾਈਂ, ਕਟੋਰਾ ਲੈ ਕੇ ਜਾਈਂ ਤੇ ਪਿਤਾ ਨੂੰ ਆਖੀਂ ਕਿ ਪਿਤਾ ਜੀ, ਜੋ ਤੁਸੀਂ ਕਮਾਈ ਕੀਤੀ ਆ ਨਾ, ਇਹ ਜੋ ਧਰਮ ਦੀ ਕਮਾਈ ਕਰਕੇ ਆਏ, ਮੈਨੂੰ ਵੀ ਦਿਓ। ਤੇ ਉਹ ਗਿਆ ਰਾਹੁਲ ਮਹਾਤਮਾ ਬੁੱਧ ਦੇ ਕੋਲ ਤੇ ਕਹਿਣ ਲੱਗਾ, ਪਿਤਾ ਜੀ, ਤੁਹਾਨੂੰ ਪਤਾ ਹੈ ਨਾ, ਜ਼ਮੀਨ ਜਾਇਦਾਦ ਹਰੇਕ ਚੀਜ਼ ਦੇ ਉੱਪਰ ਪੁੱਤਰ ਦਾ ਹੱਕ ਹੁੰਦਾ ਹੈ, ਉਹਦਾ ਹਿੱਸਾ ਹੁੰਦਾ ਹੈ। ਹਾਂ ਬੇਟਾ, ਤੂੰ ਬਿਲਕੁਲ ਸਹੀ ਕਹਿ ਰਿਹਾ ਹੈ ਕਿ ਪਿਤਾ ਦੀ ਜੋ ਵੀ ਵਸਤੂ ਹੈ, ਉਹਦੇ ਉੱਪਰ ਪੁੱਤਰ ਦਾ ਹੱਕ ਹੈ। ਹਾਂ, ਕੀ ਚਾਹੀਦਾ ਬੇਟਾ ਤੈਨੂੰ? ਕਹਿਣ ਲੱਗਾ, ਪਿਤਾ ਜੀ, ਜਿਹੜੀ ਤੁਸੀਂ ਕਮਾਈ ਕਰਕੇ ਆਏ ਹੋ ਨਾ, ਜਿਹੜੀ ਤੁਸੀਂ ਕਮਾਈ ਕਰਕੇ ਆਏ ਹੋ, ਉਹਦੇ ਵਿੱਚੋਂ ਮੈਨੂੰ ਹਿੱਸਾ ਦਿਓ। ਉਹ ਕਹਿਣ ਲੱਗਾ, ਪੁੱਤਰ, ਇਹ ਜੋ ਤੂੰ ਕਿਹਾ, ਪਿਤਾ ਦੀ ਜ਼ਮੀਨ ਜਾਇਦਾਦ ਜੋ ਵਸਤੂਆਂ ਹਨ, ਉਹਦੇ ਵਿੱਚ ਪੁੱਤਰ ਦਾ ਹਿੱਸਾ ਹੈ, ਪਰ ਇਹ ਜਿਹੜੀ ਮੈਂ ਕਮਾਈ ਕਰਕੇ ਆਇਆ, ਇਹ ਆਪ ਆਪਣੀ ਕਮਾਈ ਕਰਨੀ ਪੈਂਦੀ। ਇਹ ਸਾਨੂੰ ਇੱਕ ਸੰਦੇਸ਼ ਹੈ ਕਿ ਇਹ ਨਹੀਂ ਕਿ ਸਿੱਖਾਂ ਦੇ ਘਰ ਸਾਡਾ ਜਨਮ ਹੋ ਗਿਆ, ਅਸੀਂ ਸਿੱਖ ਹਾਂ। ਗੁਰੂ ਸਾਹਿਬ ਕਹਿੰਦੇ ਆ, ਆਪੇ ਬੀਜ ਆਪੇ ਹੀ ਖਾਓ। ਇਹ ਸਿੱਖਾਂ ਦੇ ਅਸੀਂ ਕਰਮ ਕਰਾਂਗੇ। ਅਸੀਂ ਦਾਅਵਾ ਕਰ ਲਿਆ ਮੈਂ ਸਿੱਖਾਂ ਦੇ ਘਰ ਪੈਦਾ ਹੋ ਗਿਆ, ਤੇ ਸਿੱਖ ਦੀਆਂ ਨਿਸ਼ਾਨੀਆਂ ਗੁਰੂ ਸਾਹਿਬ ਦੱਸਦੇ ਆ। ਕਹਿੰਦੇ ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਅੰਦਰੋਂ ਉਹਨੂੰ ਯਾਦ ਕਰਨਾ। ਨਹੀਂ ਤਾਂ ਮੇਰੇ ਸਤਿਗੁਰ ਨੇ ਸਾਡੇ ਬਾਰੇ ਕਿਹਾ, ਕਹਿੰਦੇ, ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਵੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਮਨ ਰੀ ਪ੍ਰੀਤ ਮੁਖੋਂ ਕੱਢ ਲਾਵਤ ਜਾਣਨ ਹਾਰ, ਪ੍ਰਭੂ ਪ੍ਰਵੀਨ ਬਾਹਰ ਭੇਖ ਨਾ ਕਾਹੂ ਭੀਨ। ਉਹ ਅੰਦਰੋਂ ਜਦੋਂ ਅਸੀਂ ਜੁੜਦੇ, ਕਹਿੰਦੇ ਸਿੱਖ ਦੀ ਨਿਸ਼ਾਨੀ ਹੈ ਅੰਦਰੋਂ ਅੰਤਰ ਆਤਮੇ ਸਮਾਲੇ। ਇੱਕ ਦਿਨ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਿੱਖਾਂ ਨੂੰ ਆਖਿਆ, ਦੀਵਾਨ ਸਜਿਆ ਹੋਇਆ ਸੀ, ਸਿੱਖ ਬੈਠੇ ਆ ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਕਿ ਮੈਨੂੰ ਭੁੱਖ ਲੱਗੀ। ਤੇ ਹੁਣ ਕਈ ਸਿੱਖਾਂ ਦੇ ਮਨ ਵਿੱਚ, ਜਿਹੜੇ ਨਿਕਟਵਰਤੀ ਸਿੱਖ ਸਨ, ਤੇ ਸੋਚਦੇ ਆ ਕਿ ਗੁਰੂ ਸਾਹਿਬ ਮਹਾਰਾਜ ਹੁਣੇ ਪ੍ਰਸ਼ਾਦਾ ਛਕ ਕੇ ਆਏ ਆ ਤੇ ਹੁਣ ਕਹਿੰਦੇ ਭੁੱਖ ਲੱਗੀ ਆ, ਸਤਿਗੁਰ ਜੀ ਹੁਕਮ ਕਰੋ, ਕੀ ਹਾਜ਼ਰ ਕਰੀਏ? ਕਹਿੰਦੇ ਜੋ ਤੁਸੀਂ ਸੋਚ ਰਹੇ ਹੋ ਨਾ, ਉਹ ਭੁੱਖ ਨਹੀਂ ਲੱਗੀ ਮੈਨੂੰ। ਕਾਹਦੀ ਭੁੱਖ ਲੱਗੀ ਆ? ਸਾਚੇ ਨਾਮ ਕੀ ਲਾਗੇ ਭੂਖ। ਕਾਹਦੀ ਭੁੱਖ ਲੱਗੀ ਆ? ਕਹਿੰਦੇ ਹੈ ਕੋਈ ਸਿੱਖ ਬੈਠਾ ਜਿਹੜਾ ਮੈਨੂੰ ਜਪਜੀ ਸਾਹਿਬ ਸੁਣਾ, ਮੈਨੂੰ ਇਹ ਭੁੱਖ ਲੱਗੀ।
ਭਾਈ ਗੋਪਾਲਾ ਜੀ ਜਪੁਜੀ ਸਾਹਿਬ ਪੜ੍ਹ ਰਹੇ, ਇਕਾਗਰ ਹੋ ਕੇ ਗੁਰੂ ਸਾਹਿਬ ਦੇ ਸਾਹਮਣੇ ਬੈਠ ਗਏ। ਵੈਸੇ ਗੁਰੂ ਦਾ ਹੁਕਮ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਿਉਂਕਿ ਜਿੱਦਣ ਸਾਡੇ ਅੰਦਰ ਭਾਵਨਾ ਬਣੇਗੀ, ਸਾਡੇ ਮੰਗਣ ਦੀ ਆਦਤ ਜਿਹੜੀ ਦੂਸਰੇ ਭਾਵ ਦੀ ਬਣੇਗੀ ਕਿ ਅਸੀਂ ਕੁਝ ਹੋਰ ਵੀ ਮੰਗਣਾ ਹੈ। ਸਾਨੂੰ ਸਿਖਾਇਆ ਜਾਂਦਾ ਵੀ ਆਹ ਸ਼ਬਦ ਪੜ੍ਹੋਗੇ, ਤੁਹਾਡੀਆਂ ਇੱਛਾ ਪੂਰੀਆਂ ਹੋਣਗੀਆਂ, ਆਹ ਸ਼ਬਦ ਇੰਨੀ ਵਾਰੀ ਪੜ੍ਹੋਗੇ, ਤੁਹਾਡੇ ਘਰ ਪੁੱਤਰ ਹੋਏਗਾ, ਆਹ ਸ਼ਬਦ ਇੰਨੀ ਵਾਰੀ ਪੜ੍ਹੋਗੇ, ਤੁਹਾਨੂੰ ਆਹ ਪ੍ਰਾਪਤ ਹੋਏਗਾ। ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ, ਅੰਦਰ ਤੁਹਾਡੇ ਇੱਕ ਭਾਵਨਾ ਬਣ ਜਾਏ, ਇੱਕ ਤੁਹਾਡੇ ਅੰਦਰ ਅਰਦਾਸ ਹੋਵੇ ਕਿ ਸਤਿਗੁਰੂ ਮਹਾਰਾਜ, ਮੇਰੇ ਅੰਦਰ ਇਹ ਤਾਂਘ ਹੈ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਿੱਦਣ ਅਹਿਸਾਸ ਹੋਏ ਵਿਛੜੇ ਹੋਏ ਆ, ਉਹਨੇ ਇਕਾਗਰਤਾ ਦੇ ਵਿੱਚ ਪਾਠ ਕੀਤਾ। ਅੱਜ ਗੁਰੂ ਸਾਹਿਬ ਜੀ ਮਹਾਰਾਜ ਆਪਣੇ ਆਸਣ ਨੂੰ ਵੀ ਛੱਡਦੇ ਜਾ ਰਹੇ ਆ। ਤੇ ਜਦੋਂ ਸੰਪੂਰਨਤਾ ਕੀਤੀ ਜਪੁਜੀ ਸਾਹਿਬ ਦੀ ਔਰ ਮਨ ਵਿੱਚ ਜੋ ਸੋਚਿਆ, ਤੇ ਗੁਰੂ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੇ ਤੂੰ ਅੰਦਰੋਂ ਨਹੀਂ ਬੋਲ ਰਿਹਾ, ਗੁਰੂ ਤਾਂ ਅੰਦਰੋਂ ਜਾਣਦਾ ਹੈ ਨਾ, ਗੁਰੂ ਤਾਂ ਅੰਦਰੋਂ ਜਾਣਦਾ ਹੈ। ਤੇ ਸਿੱਖ ਵੀ ਉਹੀ ਆ, ਅੰਤਰ ਆਤਮੇ ਸਮਾਲੇ। ਤੇ ਕਹਿਣ ਲੱਗਾ, ਸਤਿਗੁਰੂ ਮਹਾਰਾਜ, ਮੈਂ ਬਾਣੀ ਪੜ੍ਹੀ ਹੈ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਤੂੰ ਬੜੇ ਇਕਾਗਰ ਹੋ ਕੇ ਬਾਣੀ ਪੜ੍ਹੀ ਆ, ਪਰ ਆਖਰ ਦੇ ਵਿੱਚ ਡੋਲ ਗਿਆ। ਤੇ ਸੋਚਿਆ ਵੀ ਜੇ ਗੁਰੂ ਸਾਹਿਬ ਪੁੱਛਣਗੇ ਨਾ ਕੀ ਚਾਹੀਦਾ, ਤੇ ਮੈਂ ਕਹਿਣਾ ਵੀ ਗੁਰੂ ਸਾਹਿਬ ਨੂੰ ਬੜੇ ਘੋੜੇ ਭੇਟਾ ਕੀਤੇ ਜਾਂਦੇ ਆ, ਤੇ ਗੁਰੂ ਸਾਹਿਬ ਮੈਨੂੰ ਇੱਕ ਘੋੜਾ ਭੇਟਾ ਕਰ ਦੇ। ਕਹਿੰਦੇ, ਜਾਓ ਸਿੱਖੋ, ਇਹਨੂੰ ਜੋ ਘੋੜਾ ਚਾਹੀਦਾ ਦੇ। ਤੂੰ ਮਹਾਰਾਜ ਅੱਜ ਇਕਾਗਰ ਹੋ ਕੇ ਪੜ੍ਹਿਆ ਸੀ ਨਾ, ਪਰ ਜੇ ਪੜ੍ਹ ਜਾਂਦਾ ਤੇ ਤੇਰੇ ਉੱਪਰ ਬਖਸ਼ਿਸ਼ ਹੋ ਜਾਂਦੀ। ਅੰਤਰ ਆਤਮੈ ਸਮਾਲੇ। ਇਹ ਛੇ ਗੁਣ ਹਨ ਗੁਰੂ ਸਾਹਿਬ, ਸਾਧ ਸੰਗਤ ਜੀ, ਜਿਹੜੇ ਸਤਿਗੁਰ ਨੇ ਦੱਸੇ ਆ ਕਿ ਸਨਮੁਖ ਸਿੱਖ ਜੋ ਹੈ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਅੱਗੇ ਤਿੰਨ ਬਚਨ ਹਨ, ਆਪ ਛੱਡ ਸਦਾ ਰਹੈ ਪਰਨੇ, ਗੁਰ ਬਿਨ ਅਵਰ ਨਾ ਜਾਣੇ ਕੋਇ, ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ। ਇਹ ਤਿੰਨ ਬਚਨਾਂ ਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ। ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਖਾਲਸਾ ਪ੍ਰਗਟ ਦਿਵਸ, ਖਾਲਸਾ ਸਾਜਨਾ ਦਿਵਸ ਮਨਾ ਰਹੇ ਹੋ ਤੇ ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ ਆਪ ਜੀਆਂ ਦੇ ਉੱਪਰ। ਸਾਡੇ ਕੋਲ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ, ਜਿਨ੍ਹਾਂ ਦੇ ਉੱਪਰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੈ, ਸਤਿਕਾਰਯੋਗ ਭਾਈ ਸਾਹਿਬ ਭਾਈ ਸ਼ੌਕੀਨ ਸਿੰਘ ਜੀ, ਹਜ਼ੂਰੀ ਰਾਗੀ ਦਰਬਾਰ ਸਾਹਿਬ ਸਾਡੇ ਕੋਲ ਪਹੁੰਚੇ ਹਨ। ਖੰਡਵੇ ਦੀਆਂ ਸੰਗਤਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ, ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਗੁਰੂ ਗ੍ਰੰਥ, ਗੁਰੂ ਪੰਥ ਦੀ ਸੇਵਾ ਕਰਦੇ ਰਹਿਣ। ਉਹਨਾਂ ਦੇ ਕੋਲ ਆਪਾਂ ਕੀਰਤਨ ਸਰਵਣ ਕਰਨਾ ਹੈ, ਕਿਉਂਕਿ ਗੁਰੂ ਸਾਹਿਬ ਮਹਾਰਾਜ ਦੀ ਬਖਸ਼ਿਸ਼ ਹੈ। ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਕਰਨੇ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਆਪਾਂ ਰੋਜ਼ ਅਰਦਾਸ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਜੀ ਦੇ ਇਹ ਦਰਸ਼ਨ ਇਸ਼ਨਾਨ ਤੇ ਜਿਹੜੇ ਉੱਥੇ ਬੈਠ ਕੇ ਸਤਿਗੁਰੂ ਜੀ ਦੀ ਕੀਰਤੀ ਕਰਦੇ ਆ, ਜਿੱਥੇ ਬੈਠ ਕੇ ਸਤਿਗੁਰੂ ਮਹਾਰਾਜ ਦੀ ਉਸਤਤ ਕਰਦੇ ਆ, ਤੇ ਉਹ ਕਿੱਡੇ ਭਾਗਾਂ ਵਾਲੇ ਹੋਣਗੇ। ਗੁਰੂ ਮਹਾਰਾਜ ਕਿਰਪਾ ਕਰਨ। ਜੋ ਸਤਿਗੁਰੂ ਕਹਿੰਦੇ, ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਕੀ ਗਤ। ਗੁਰੂ ਮਹਾਰਾਜ ਕਿਰਪਾ ਕਰਨ। ਆਓ, ਉਹਨਾਂ ਦੀ ਆਮਦ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ, ਇੱਕ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।